ਆਪਣੇ ਮੈਚ ਲਾਈਵ ਹੋਇਆ ਪਹਿਲੀ ਵਾਰ ਤਾਂ ਕਰਕੇ ਆਪਣੇ ਕਬੱਡੀ ਦੇ ਕਰਕੇ ਜਿੱਦਾਂ ਉਹ ਕਬੱਡੀ ਦੇ ਕਈ ਫੇਸਬੁਕ ਤੇ ਬੈਠੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਧਰਮ ਪੁੱਤਰ ਹਨ ਉਹਨਾਂ ਉਤਾਰਮ ਪੁੱਤਰ ਕਬੱਡੀ ਦੀ ਬਦਨਾਮੀ ਆ ਵਦਿਆਪੇ ਕਰ ਰਿਹਾ ਜਿਹੜੇ ਕਬੱਡੀ ਖੇਡੇ ਵੀ ਵਧੀਆ ਹੋਇਆ ਤੇ ਸਾਰਾ ਕੁਝ ਸੈਟ ਆ ਬੈਟਾ ਹੁਣ ਉਹ ਉਹ ਖੇਡਦੇ ਨਹੀਂ ਤੇ ਕਈਆਂ ਦੀ ਰੋਜੀ ਜੁੜੀ ਹੋਈ ਹੈ ਜਿਹੜੀ ਕਬੱਡੀ ਦੇ ਨਾਲ ਉਹ ਨਹੀਂ ਉਹਨਾਂ ਦੇ ਹਾਜਮਾਉਂ ਦੀ ਕਿਸੇ ਦੇ ਹਨ ਮੈਂ ਮੰਨਦਾ ਗਾ ਲੋ ਵੀ ਡੋਪ ਟੈਸਟ ਹੋਣੇ ਜਹੀਂਦੇ ਨੇ ਜਾਇ ਹੋਣਾ ਜਹੀਂਦਾ ਸਾਰਾ ਕੁਝ ਠੀਕ ਆ ਹੁੰਦੇ ਵੀ ਰਹੇ ਨੇ 2-3 ਸਾਲ ਪਹਿਲਾਂ ਹੋਏ ਨੇ ਚਲੋ वर्ल्ड कप ਖੇਡਿਆ ਸੀ ਵੀ ਲਾਡਾ ਨੂੰ ਟੈਸਟ ਦਿੱਤੇ 2-3 ਵਾਰ ਠੀਕ ਆ ਜੀ ਉਹਦਾ ਕੋਈ ਵੀ ਗੇਮ ਆ ਵਿੱਚ ਦੰਦੇ ਆ ਜਿੱਥੇ ਕੋਈ ਕੰਪੀਟੀਸ਼ਨ ਹੋਊਗਾ ਤੇ ਹੁਣ ਪਿੰਡਾਂ ਦੇ ਮੈਚਾਂ ਦੀ ਕਿੱਥੋਂ ਨਾ ਡਾ ਡੇਟਾ ਟੈਸਟ ਕਰ ਲੂਗਾ ਕੋਈ ਪਤਾ ਕਿੰਨੇ ਪੈਸੇ ਲੱਗਦੇ ਆ ਨਾਡਾ ਦੇ ਟੈਸਟਾਂ ਦੇ ਠੀਕ ਆ ਤੇ ਬਾਕੀ ਰਹੀ ਗੱਲ ਇਹ ਵੀ ਕੋਈ 플레이ਰ ਕਬੱਡੀ ਦਾ ਓਵਰਡੋਜ ਹੋ ਕੇ ਕਿਤੇ ਗਰਾਊਂਡ ਦੇ ਵਿੱਚ ਡਿੱਗ ਗਿਆ ਕੋਈ ਕਿਸੇ ਨੂੰ ਚੱਕ ਕੇ ਲੈਂਦਾ ਕਿਸੇ ਨੇ ਠੀਕ ਹੈ ਜੀ ਤੇ ਜਿਹੜੇ ਪਲੇਅਰ ਕਬੱਡੀ ਖੇਡ ਨਹੀਂ ਰਹੇ ਕਬੱਡੀ ਨਾਲੋਂ 4-4 ਮਹੀਨੇ ਕੋਈ 6 ਮਹੀਨੇ ਗਾਇਬ ਹਨ ਉਹਨਾਂ ਦਾ ਤੇ ਕੰਮ ਕੋਈ ਹੋਰ ਕਰ ਰਿਹਾ ਨਸ਼ੇ ਕਰ ਰਿਹਾ ਹੈ ਨਾ ਉਹ ਨਸ਼ਿਆਂ ਨਾਲ ਮਰ ਰਿਹਾ ਠੀਕ ਆ ਤੇ ਨਾ ਕੀ ਦਾ ਕਬੱਡੀ ਦਾ ਬਦਨਾਮ ਕਬੱਡੀ ਪਹਿਲੀ ਬਹੁਤ ਬਦਨਾਮ ਕਰੀ ਹੋਈ ਹੈ ਲੋਕਾਂ ਨੇ ਤੇ ਕੁਝ ਰਹਿੰਦੀ ਖੋਦੀ ਹੁਣ ਕਰੀ ਜਾਂਦੇ ਆ ਕਬੱਡੀ ਨੇ ਕੀ ਮਾੜਾ ਕਰਿਆ ਕਿੰਨੇ ਕਿੰਨੇ ਲੋਕਾਂ ਦੀ ਰੋਟੀ ਜੁੜੀ ਹੋਈ ਹੈ ਕਬੱਡੀ ਦੇ ਨਾਲ ਸਾਨੂੰ ਵੀਰੇ ਖੇਡਦਿਆਂ ਨੂੰ ਕਿੰਨੇ ਸਾਲ ਹੋ ਗਏ ਪਏ ਅਸਤਾ ਕਦੇ ਡਿੱਗੇ ਨਹੀਂ ਸਾਨੂੰ ਤਾਂ ਦੌਰਾ ਪਿਆ ਨਹੀਂ ਕਿਤੇ ਉੱਥੇ ਗਰਾਊਂਡ ਦੇ ਵਿੱਚ ਹੈਨਾ ਥਾ ਮੈਂ ਮੰਨਦਾ ਗੱਲ ਵੀ ਗਲਤ ਪਾਸੇ ਤੁਰ ਰਿਹਾ ਮੁੰਡੇ ਬਥੇਰੇ ਬਹੁਤ ਹਨਾ ਕੋਈ ਘਰ ਦੀ ਖਰਾਕ ਨਹੀਂ ਖਾਂਦਾ ਦੇਸੀ ਖਰਾਕ ਖਾਣ ਨਾਲ ਭੈਣ ਚੋਂ ਕੌਣ ਮਰੇ ਹੈਨਾ ਤੇ ਇਹ ਵੀ ਗੱਲ ਹੈਗੀ ਮੈਂ ਮੰਨਦਾ ਗੱਲ ਟੈਸਟ ਹੋਣੇ ਚਾਹੀਦੇ ਨੇ ਸਾਰਾ ਕੁਝ ਸੋਨਾ ਚਾਹੀਦਾ ਪਰ ਹਾਂ ਇੱਕ ਚੀਜ਼ ਦੇ ਮੈਂ ਵੀ ਖਲਾਫ ਹਾਂ ਬੰਦਾ ਪਲੇਅਰ ਉਹਨਾਂ ਨੇ ਨਸ਼ਾ ਕਰਨੀ ਹੈ ਜਦੋਂ ਰਾਤ ਨੂੰ 3-3 4-4 ਵਜੇ ਤੱਕ ਖੇਡਣਾ ਪਲੇਅਰਾਂ ਨੇ ਹੁਣ ਮਜਬੂਰੀ 'ਚ ਸਾਨੂੰ ਵੀ ਫਸੇ ਹੋਣੇ ਕਿਤੇ ਖੜਿਆਉਂਦੇ ਆ ਹਾਂ ਵੀ ਇੱਥੇ ਖੇਡਣਾ ਖੇਡਣਾ ਹੁਣ ਇੱਕ ਦਿਨ 'ਚ ਕਈ ਵਾਰ ਚਾਰ ਥਾਵੇਂ ਅਗਲਾ ਕਹਿੰਦਾ ਵੀ ਖੇਡੋ ਲੋਦਰੋਂ ਇੱਕ ਥਾਵੇਂ ਖੇਡੂਗਾ ਕੋਈ ਪਲੇਅਰ ਜਿਹੜਾ ਹਨਾ ਚਾਰ ਤਾਂ ਬਣ ਨਹੀਂ ਸਕਦੇ ਇੱਕ ਪਲੇਅਰ ਦੇ ਠੀਕ ਹੈ ਜੀ ਤੇ ਹਾਂ ਉਹਦੇ ਮੈਂ ਵੀ ਖਲਾਫਾਂ ਵੀ ਰਾਤ ਨੂੰ 12 12 ਵਜੇ ਤੱਕ ਹਾਂ ਪਹਿਲਾ ਮੈਚ ਮੈਂ ਖਿਡੇ ਬਾਲੀਆਂ 2000 11 12 ਦੀ ਗੱਲ ਹੈ ਇਹ ਜਿੱਥੋਂ ਲਾਈਟਾਂ ਲੱਗਣੀਆਂ ਸ਼ੁਰੂ ਹੋਈਆਂ ਨੇ ਉੱਥੋਂ ਬਾਲੀਆਂ ਦੇ ਕੱਪ ਤੋਂ ਆ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਬਾਲੀਆਂ ਮੋਟਰਸਾਈਕਲ ਦਿੱਤੇ ਸਪਲੈਂਡਰ ਉਹਨਾਂ ਨੇ ਉੱਥੇ ਪਹਿਲੀ ਵਾਰ ਲਾਈਟਾਂ ਲੱਗੀਆਂ ਉੱਥੋਂ ਸ਼ੁਰੂ ਹੋਇਆ ਲਾਈਟਾਂ ਦਾ ਕੰਮ ਜਿਹੜੀਆਂ ਲਾਈਟਾਂ ਲੱਗਦੀਆਂ ਤੇ ਪਹਿਲਾਂ ਨਹੀਂ ਵੀਰੇ ਜੇ ਕਿਤੇ ਹਨੇਰਾ ਹੋ ਜਾਂਦਾ ਮਾੜਾ ਮੋਟਾ ਮੂਵੀ ਮਾਵੀ ਵਾਲੇ ਨਾਲ ਦਿਖਾ ਕੇ ਰੇਡਾਂ ਰੂਡਾਂ ਪਵਾ ਦਿੰਦੇ 6-7 ਵਜੇ ਦੇ ਨੂੰ ਕੰਮ ਪਾਰ ਹੁੰਦਾ ਸੀਗਾ ਕਬੱਡੀ ਦਾ ਹਨਾ ਤੇ ਹੁਣ ਇਹਦੇ ਵਿੱਚ ਵੀ ਆਨ ਪੜਦਾ ਜਿਹੜੀ ਆ ਲਾਈਟਾਂ ਲੱਗਦੀਆਂ ਆਹ ਲਾਗਾ ਨਾ ਸਾਡੇ ਪਿੰਡ 100 ਟੀਮ ਆਈ ਜੀ 150 ਟੀਮ ਆਈ ਟੀਮ ਨੂੰ ਰੇਡਾਂ ਕਿੰਨੀਆਂ ਦਿੰਦੇ ਨੇ ਤਿੰਨ ਕਿਸੇ ਨੂੰ ਪੰਜ ਕਿਸੇ ਨੂੰ ਬਾਅਦ ਓਵਰ ਮਿਲ ਗਿਆ ਟੀਮ ਨੂੰ ਨਾ ਗਈ ਵਿੱਚ ਵਾਪਸ ਆਜੀ 2 ਘੰਟੇ ਬੈਠੇ ਰਹਿੰਦਾ ਅਗਲਾ ਤੇ 3 ਘੰਟੇ ਵੀ ਹਾਂ ਅਗਲੇ ਰਾਊਂਡ ਦੀਆਂ ਟਾਈਆਂ ਪਹਿਣਗੀਆਂ ਫੇਰ ਕਿਤੇ ਆਉਂਦਾ ਮੈਚ ਤੇ ਦੋ ਕਬੱਡੀਆਂ ਪਾਉਣੀਆਂ ਜਾ ਕੇ ਕਈ ਵਾਰ ਇੱਕੇ ਪਾ ਕੇ ਮੁੜੇ ਆਉਣਾ ਹਨਾ ਗਰਮ ਗਰਨਾ ਸਰੀਰ ਤੇ ਕਬੱਡੀ ਇੱਕ ਪਣੀ ਹੈ ਨਾ ਇਹ ਚੀਜ਼ ਆ ਆ ਕਿੱਥੇ ਵੀ ਹੁਣ ਮੈਚ ਹੁੰਦੇ ਨੇ ਕਬੱਡੀ ਦੇ ਮੈਂ ਤਾਂ ਇਹ ਕਹਿੰਦਾ ਵੀਰੇ ਉੱਥੇ 16 ਟੀਮਾਂ ਹੀ ਐਂਟਰ ਹੋਣ 32 ਹੁਣ ਹਾਂ ਇੱਕ ਦਿਨ ਚ ਮੈਂ ਨਹੀਂ ਕਹਿੰਦਾ ਵੀ ਚਲੋ ਮਾੜੀਆਂ ਤਾਕੜੇ ਤਾਕੜੇ ਪਲੇਅਰ ਸਾਡੇ ਵਰਗੇ ਵਗ ਜਾਣੇ ਠੀਕ ਹੁਣ ਕੱਪ ਚੱਲ ਬਣੇ ਤਾਂ ਕੱਪਾਂ ਚ ਵੜ ਜਾਣਾ ਪਰ ਇੱਕ ਦਿਨ ਦੇ ਵਿੱਚ 4 4 5 5 ਟੂਰਨਾਮੈਂਟ ਹੁੰਦੇ ਆ ਉੱਥੇ ਹੋਏ ਸਕਦਾ ਖੇੜੇ ਸਕਦਾ ਪਲੇਅਰ ਹਾਰ ਰਹੀ ਗੱਲ ਹਾਂ 16 ਟੀਮਾਂ ਜਾਂ 32 ਟੀਮਾਂ ਮੰਨੀ ਗੱਲ ਹਨਾ ਹੁਣ ਐਂਟਰ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਜਾਵੇ 20-20 ਕਬੱਡੀਆਂ 15-15 ਕਬੱਡੀਆਂ ਕਿਸੇ ਦਾ ਪਲੇਅਰ ਦਾ ਜੋਰ ਲੱਗੇ ਸਾਲਾ ਮਿਹਨਤ ਹੋਵੇ ਹਨਾ ਤੇ ਕਬੱਡੀਆਂ ਚਾਰ-ਪੰਜ ਹੁੰਦੀਆਂ ਨੇ ਅਗਲਾ ਹਾਰ ਕੇ ਘਰ ਨੂੰ ਆ ਜਾਂਦਾ ਨਾ ਜੋਰ ਹੁੰਦਾ ਨਾ ਲੈਣਾ ਦੇਣਾ ਸਾਰਾ ਦਿਨ ਬੈਠਾ ਚਾਹ ਪੀ ਜਾਂਦਾ ਅਗਲਾ ਟੂਰਨਾਮੈਂਟ ਤੇ ਇਹ ਵੀਰੇ ਪਲੇਅਰਾਂ ਦੀ ਸਮੱਸਿਆ ਵੀ ਨਹੀਂ ਤੇ ਕਬੱਡੀ ਵਾਲਿਆਂ ਨੇ ਜਿਹੜੇ ਕਲੱਬਾਂ ਨੇ ਕਬੱਡੀ ਦੀਆਂ ਉਹ ਟਾਈਮ ਨਾਲ ਪੀ ਲੈਂਦੇ ਸ਼ਰਾਬ ਆਪ ਤਾਂ ਤੇ ਲੈਂਦੇ ਨੇ ਯਾਰੇ ਬਾਕੇ ਕੋਟ ਦੀਆਂ ਜੇਬਾਂ ਜਾਂ ਹੱਥ ਤੇ ਪਲੇਅਰ ਫਰੀ ਹੁੰਦੇ ਨੰਗੇ ਭੈਣ ਚ ਰਾਤ ਨੂੰ 12 12 ਵਜੇ ਤੱਕ ਧੁੰਦ ਚ ਤੇ ਫਿਰ ਉਹਨਾਂ ਨੂੰ ਕਰਾਇਆ ਦੇਣ ਵੇਲੇ ਰੋਂਦੇ ਆ ਹਨਾ ਪਬਲਿਕ ਸਿਟੀ ਤਾਂ ਇੰਨਾ ਜੀ ਆ ਅਸੀਂ ਨੰਗੇ ਉੱਥੇ ਨੱਚਦੇ ਆ ਆਪਣੇ ਢਿੱਡ ਵਾਸਤੇ ਚਲੋ 2 ਰੁਪਏ ਬਣਾਉਣ ਵਾਸਤੇ ਹਨਾ ਤੇ ਪਬਲਿਕ ਸਿਟੀ ਤਾਂ ਇਹਨਾਂ ਨੇ ਫਲਾਣੇ ਨੇ ਟੂਰਨਾਮੈਂਟ ਕਰਾਇਆ ਜੀ ਐ ਕਰਿਆ ਫਲਾਣਾ ਜੇ ਵੀ ਮੇਰੇ ਵਰਗਾ ਪੈਸੇ ਮੰਗ ਲਾਉਣਾ ਉਹਨਾਂ ਨੂੰ ਕਹਿੰਦੇ ਪੈਸੇ ਮੰਗਦਾ ਸਾਡੀ ਕੋਈ ਜੌਬ ਤਾਂ ਲੱਗੀ ਨਹੀਂ ਹੋਈ ਵੀ ਅਸੀਂ ਬਿਜਲੀ ਬੋਰਡ ਦਾ ਜਾਂ ਮੰਡੀਕਰਨ ਬੋਰਡ ਦਾ ਤੇ ਵੀ ਲੋੜ ਜ਼ਰੂਰੀ ਪੈਸੇ ਮੰਗਦੇ ਅਸੀਂ ਪਿੱਛੋਂ ਉਹਦਾ ਘਰ-ਬਾਰ ਵੀ ਚਲਾਉਣਾ ਉਹਦੇ ਬੱਚੇ ਭਾਲਦੇ ਆ ਹੁਣ ਕਈ ਬੰਦਿਆਂ ਦੇ ਰਾਸ ਨਹੀਂ ਆਉਂਦਾ ਵੀ ਹਾਂ ਲੁਧਰ ਪੈਸੇ ਮੰਗਦਾ ਐ ਫੁਲਾਣਾ ਹਾਂ ਮੰਗਦੇ ਆ ਬਈ ਹੁਣ ਮੇਰੇ 3 ਲੱਖ 4 ਗੋਡੇ ਦੇ ਲੱਗਿਆ ਹਨਾ ਤੇ ਮੇਰਾ ਸੀਜ਼ਨ ਮਰਿਆ 40 30 ਲੱਖ ਦਾ ਤੇ ਮੈਨੂੰ ਕਿਹੜਾ ਕਿਸੇ ਨੇ ਫੋਨ ਕਰਿਆ ਕੌਣ ਦਿੰਦਾ ਕਿਸੇ ਨੂੰ ਕੁਛ ਹਾਂ ਇੱਕ ਦੋ کلبਾਂ ਹੈਗੇ ਜਿਨ੍ਹਾਂ ਨਾਲ ਜੁੜੇ ਹੋਇਆ ਉਹ ਆਪਣੇ ਨਾਲ ਖੜੇ ਨੇ ਅਗਲੇ ਬਿਲੇ ਫੋਨ ਵੀ ਨਹੀਂ ਕਰਦਾ ਕੋਈ ਪਲੇਅਰ ਨੂੰ ਜੇ ਕੋਈ ਤਕੜਾ ਮਾਰੇ ਇਹਦਾ ਕਰਨਾਗੀ ਨਾ ਤਕੜੇ ਨੂੰ ਨਹੀਂ ਕੋਈ ਕਰਕੇ ਪੁੱਛਦਾ ਹਾ ਕਬੱਡੀ 올림픽 ਚ ਦਾ ਹੈ ਨਹੀਂ ਜਿਹੜਾ ਆਉਂਦਾ ਫੇਸਬੁੱਕ ਤੇ ਬਹਿ ਕੇ ਹਰੇ ਕੇ ਆਪ ਦੀ ਉਹ ਲੱਗ ਜਾਣਾ ਪਬਲਿਕਿਟੀ ਕਰਨਾ ਵਿਊ ਵਿਊ ਬਣਾਉਣਾ ਵੀ ਆ ਵੀ ਅਸੀਂ ਆ ਹੁਣ ਇੱਕ ਬਾਈ ਆਸਟ੍ਰੇਲੀਆ ਦਾ ਕਿੰਨੇ ਕੰਮ ਹੋਰ ਹੋ ਗਿਆ ਉਹ ਟੋਪੀ ਲੈ ਕੇ ਗੱਲ ਕਰਦਾ ਹੁੰਦਾ ਵੀ ਕੰਮ ਹੋ ਗਿਆ ਉਹ ਕੰਮ ਨੂੰ ਦੇਖਦਾ ਲੈ ਵੀ ਉਹ ਬੰਦਾ ਕਰ ਕੀ ਰਿਹਾ ਉਹਦੇ ਉਹਦਾ ਬਾਪ ਕੀ ਬੋਲ ਰਿਹਾ ਵੀ ਸਾਡੇ ਤਾਂ ਲਵੇ ਵੀ ਨਹੀਂ ਰਹੰਦਾ ਉਹ 4 ਮਹੀਨਿਆਂ ਦਾ ਉਹ ਪਲੇਅਰ ਥੋੜੀ ਆ ਫਿਰ ਜਿਹੜਾ ਉਹਦੇ ਮਾਂ ਬਾਪ ਕੋਲ ਨਹੀਂ ਰਹੰਦਾ ਉਹਨੂੰ ਆਪਾਂ ਪਲੇਅਰ ਕਿਵੇਂ ਕਹਦਾਂਗੇ ਜੇ ਕੋਈ ਗੱਲ ਝੂਠ ਆ ਬਈ ਤਾਂ ਦੱਸਿਓ ਹੈਨਾ ਤੇ ਕੰਮ ਕੀ ਕਰਦੇ ਆ ਸੈੱਟ ਹੋਏ ਹੋਏ ਲੋਕ ਨਸ਼ੇ ਕਰ ਕਰਕੇ ਭੈਣ ਚੋ ਜਿੰਦੇ ਗਰਲਫ੍ਰੈਂਡਾਂ ਕੋਲ ਰਾਤਾਂ ਨੂੰ ਪਲੇਅਰ ਥੋੜੀ ਆ ਤੇ ਨਾ ਕੀਦਾ ਬਦਨਾਮਾ ਕਬੱਡੀ ਦਾ ਜੇ ਕੋਈ ਮਰ ਗਿਆ ਜਾਂ ਕਿਸੇ ਨੇ ਮਾਰੇ ਦਿੱਤਾ ਮਾਰ ਕੇ ਸਿਰਦਾ ਭਾਈ ਫਲਾਣਾ ਉੱਥੇ ਐ ਕਰਕੇ ਮਰ ਗਿਆ ਕਬੱਡੀ ਲੈਂਦਿਆ ਨਾ ਕਬੱਡੀ ਦਾ ਕਿਉਂ ਕਬੱਡੀ ਉਹੀ ਬਣਾ ਰਹੀ ਆ ਇੱਕ ਕਿਉਂ ਕਬੱਡੀ ਚੰਨ ਪੜਤ ਜਾਦੇ ਆ ਇਸ ਕਰਕੇ ਹਰੇ ਕੇ ਚਲੋ ਭਾਈ ਕਬੱਡੀ ਵਾਲਾ ਉਹਦੀ ਬਦਨਾਮੀ ਕਰੀ ਪਈ ਆ ਸਾਰੀ ਕਬੱਡੀ ਦੀ ਕਬੱਡੀ ਦੇ ਸਿਰ ਤੇ ਭਾਈ ਬਣਿਆ ਕਬੱਡੀ ਨੇ ਦਿੱਤਾ ਸਾਰਾ ਕੁਝ ਪਰ ਗਰਾਊਂਡ 'ਚੋਂ ਜਾਨ ਨਹੀਂ ਲਕੋਈ ਕਦੇ ਜਿੱਦੇ ਗਰਾਊਂਡ 'ਚ ਬੜਿਆ ਉਹਦਾ ਦਿਲੋਂ ਖੇਡਿਆ ਨਹੀਂ ਉਹਦਾ ਜਾਂਦੇ ਨਹੀਂਗੇ ਟੂਰਨਾਮੈਂਟ ਤੇ ਨਾ ਕਦੇ ਸੌਦੇਬਾਜ਼ੀ ਨਾ ਕਿਸੇ ਪ੍ਰੇਅਰ ਦੀ ਪੰਜੀ ਕਦੇ ਖਾਦੀ ਹੋਵੇ ਕਿ ਕਹੇ ਵੀ ਹਾਂ ਜੋਰ ਲਾਉਣਾ ਨਹੀਂ ਅਗਲਾ ਹਰੇਕ ਐਂ ਕਹਿਣਾ ਵੀ ਬਸ हां मैं नहीं कहता मेरे करो टेस्ट होण वधिया पर 16 टीमा एंटर होण ਤੁਸੀਂ ਵੀ ਜਲ ਤੁਸੀਂ ਬੋਲੋ ਤੁਸੀਂ ਬੋਲ ਕੇ ਆਏ ਕੋ ਕਲੱਬਾਂ ਵਾਲਿਆਂ ਨੂੰ ਟੂਰਨਾਮੈਂਟ ਵਾਲਿਆਂ ਨੂੰ ਭਾਈ 16 ਟੀਮਾ ਐਂਟਰ ਕਰੋ ਮਾੜੀ ਹੋਵੇ ਜੇ ਤਗੜੀ ਹੋਵੇ ਜਿਹੜੀਆਂ ਉਹਨਾਂ ਕੋਲ ਪਹਿਲਾਂ ਆ ਗਈਆਂ ਉਹ ਐਂਟਰ ਕਰ ਲਓ ਐਨੀ ਬੇਨਤੀ ਆ ਮੇਰੇ ਵੀਰੋ ਤੇ ਭਰਾਵੋ ਸੋਡੇ ਅੱਗੇ ਠੀਕ ਹੈ ਜੀ ਇਹਦਾ ਸਭ ਨੂੰ ਜਿੰਦਾ ਹਰੇਕ ਕੰਮ ਦੇ ਵਿੱਚ ਹੈ ਕੋਈ ਵੀ ਫੀਲਡ ਦਾ ਹਰੇਕ ਕੰਮ ਦੇ ਵਿੱਚ ਇੱਕ ਦੋ ਮੈਂ ਸਲਿਪੜੀ ہوئی ਸਾਰਿਆਂ ਨੂੰ ਇਹ ਲਵੇੜਦਾ ਨਹੀਂ ਆ ਇਹਦਾ ਅਗਲਾ ਦੇਖਦਾ ਨਹੀਂ ਵੀ ਹਾਂ ਵਿੱਚ ਪਲੇਅਰ ਵੀ ਕਿੰਨੀਆਂ-ਕਿੰਨੀਆਂ ਮਿਹਨਤਾਂ ਕਰੀਆਂ ਹੋਈਆਂ ਨੇ ਇਹਨਾਂ ਦੀਆਂ ਤੇ ਇਸ ਤਰ੍ਹਾਂ ਤਿਆਰ ਹੋਏ ਹੋਏ ਨੇ ਪਲੇਅਰ ਬੱਸਾਂ ਚੜ ਚੜ ਕੇ ਸਕੂਟਰਾਂ ਤੇ ਮੋਟਰਸਾਈਕਲਾਂ ਦੇ ਵਿੱਚ ਬਹੁਤ ਪਲੇਅਰ ਹੁਣ ਅੱਧਿਆਂ ਨੂੰ ਹਿਸਟਰੀ ਦੀ ਨਹੀਂ ਪਤਾ ਹੈਗਾ ਤੇ ਆ 2011 ਗੂਰਾਂ ਤੋਂ ਪਹਿਲਾਂ ਫੇਸਬੁੱਕ ਇੰਨੀ ਚੱਲਦੀ ਨਹੀਂ ਜਿਹੜਾ ਹੁਣ ਸਿਸਟਮ ਚੱਲ ਰਿਹਾ ਸੋਸ਼ਲ ਮੀਡੀਆ ਦਾ ਤੇ ਉਦੋਂ ਏਰੀਆ ਦੀਆਂ ਟੀਮਾਂ ਏਰੀਆ 'ਚ ਖੇਡਦੀਆਂ ਹੁੰਦੀਆਂ ਅੱਡੋ-ਅੱਡ ਏਰੀਏ ਹੁੰਦੇ ਸੀਗੇ ਟਾਈਮ ਨਾਲ ਟੂਰਨਾਮੈਂਟ ਨਿਪਟ ਜਾਂਦੇ ਸੀਗੇ ਹੁਣ ਕੀ ਆ ਅਗਲਾ ਫਲਾਣੀ ਸਮ ਫਲਾਣੇ ਨੂੰ ਖੜਿਆ ਲਓ ਜੀ ਫਲਾਣੀ ਤੋਂ ਫਲਾਣੇ ਨੂੰ ਐ ਡੈਡੀ ਦੂਰੋਂ ਆ ਕੇ ਪਲੇਅਰ ਖੇਡਦੇ ਆ ਹੁਣ ਰੋਜ ਬੰਦਾ ਅੰਮ੍ਰਿਤਸਰ ਕੋਲੋਂ ਆ ਕੇ ਕਿਵੇਂ ਖੇਢੀ ਜਾਊਗਾ ਐ ਡੈਡੀ ਦੂਰ ਕਿਹੜਾ ਭਗ ਜਾਊਗਾ ਜੀ ਜਿੱਥੇ ਕਿਸ ਦਾ ਦਿਲ ਕਰੂਗਾ ਉੱਥੇ ਖੇਡੂ ਵਿੱਚ ਪਲੇਅਰਾਂ ਦੇ ਪ੍ਰੈਸ਼ਰ ਪਾਪ ਆ ਖੜਾਈ ਜਾਂਦਾ ਕਦੇ ਉਧਰ ਕਦੇ ਉਧਰ ਜਿਹੜੇ ਆ ਤੁਸੀਂ ਬਾਰੇ ਬੈਠੇ ਗੱਲਾਂ ਕਰਦੇ ਹੋ ਨਾ ਐਂ ਬਚਾ ਲਓ ਕਬਾਡੀ ਨੂੰ ਮੇਰੇ ਵੀਰਾਂ ਨੂੰ ਐਂ ਕਰ ਲਓ ਜਿੰਨਾ ਨਸ਼ਾ ਬਾਹਰ ਆ ਨਾ ਕਿਤੇ ਵੀ ਨਹੀਂ ਹੈਗਾ ਨਸ਼ੇ ਸਾਰੇ ਕਿਤੇ ਆ ਉਹ ਤਾਂ ਬੰਦੇ ਨੂੰ ਆਪ ਦੇ ਆਪ ਨੂੰ ਚਾਹੀਦਾ ਵੀ ਮੈਂ ਕੀ ਕਰਨਾ ਮੈਂ ਆਪਦਾ ਪਰਿਵਾਰ ਲਈ ਕੀ ਕਰਨਾ ਮੈਂ ਉਹਨਾਂ ਵਾਸਤੇ ਬਚਣਾ ਕਿ ਨਹੀਂ ਕਿਹੜਾ ਨਹੀਂ ਕਰਦਾ ਨਸ਼ਾ ਸਭ ਨਸ਼ੇ ਕਰਦੇ ਆ ساری ਦੁਨੀਆ ਨਸ਼ੇ ਚ ਡੁੱਬੀ ਹੋਈ ਆ ਅੱਜ ਦੀ ਘੜੀ ਆ ਗਾਣਿਆਂ ਦਾ ਨਸ਼ਾ ਨਹੀਂ ਹੈਗਾ ਫਿਲਮਾਂ ਦਾ ਨਸ਼ਾ ਨਹੀਂ ਹੈਗਾ ਐਕਟਰਾਂ ਦਾ ਕਹਾਣਾ ਨਹੀਂ ਨਸ਼ਾ ਬਰੇ ਹਰੇ ਕੇ ਪਬਲਿਕ ਸਿਟੀ ਭਾਲਦਾ ਸੋਡੇ ਜਿਵੇਂ ਤੁਸੀਂ ਜਸ ਲਾਗੇ ਨਾ ਬੈਠ ਕੇ ਫੇਸਬੁੱਕਾਂ ਤੇ ਵੀ ਹੋਇਆ ਹੈ ਹੋ ਗਿਆ ਜੀ ਫਲਾਣਾ ਹੋ ਗਿਆ ਆ ਸਰੀ ਚ ਕਿੰਨੇ ਗੋਲੀਆਂ ਨਾਲ ਕੋਈ ਮੁੰਡਾ ਮਾਰਦਾ ਕਿਤੇ ਕੁਛ ਕਰਦਾ ਕਿਤੇ ਕੁਛ ਉੱਥੇ ਥੋੜਾ ਕੁਛ ਹੁੰਦਾ ਤੁਸੀਂ ਕਬੱਡੀ ਦੀ ਬਦਨਾਮੀ ਕਰੀ ਹੋਈ ਹੈਗੀ ਚਾਰ ਬੰਦਿਆਂ ਨੇ ਆ ਖੇਡਿਆ ਸੀ ਵੀ ਟੈਸਟ ਵੀ ਦੇ ਕੇ ਖੇਡਿਆ ਅਸੀਂ ਖੇਡਿਆ ਡੋਪ ਟੈਸਟ ਦਿੱਤੇ ਨੇ ਨਾਡਾ ਨੂੰ ਦੋ ਵਾਰ ਵਰਲਡ ਕੱਪ ਖੇਡਿਆ ਠੀਕ ਆ ਨਾ ਬਦਨਾਮੀ ਕਰੋ ਵੀਰੇ ਕਬੱਡੀ ਦੀ ਤੁਸੀਂ ਕੱਲੀ ਕਬੱਡੀ ਦੇ ਸਿਰ ਤੇ ਨਾ ਫੌਲ ਫੈਲਿੰਗ ਬਣਾਉ ਆਪ ਦੀ ਜੰਗਾੜਾ ਸਿਸਟਮ ਜਿਹੜਾ ਤੁਹਾਡਾ ਚੱਲ ਰਿਹਾ ਮੈਂ ਵੀ ਹੱਕਿਆ ਪਿਆ ਬਾਈ ਕਈ ਦਿਨਾਂ ਦਾ ਮੈਂ ਲੱਗ ਰਿਹਾ ਦੇਖਣਾ ਜਿਹਦਾ ਜੀਕਰ ਦਾ ਚੱਕ ਕੇ ਮੂੰਹ ਆ ਕੇ ਫੇਸਬੁੱਕ ਤੇ ਐ ਕਰੋ ਫਲਾਣਾ ਕਰੋ ਮੂਰੇ ਲੱਗੋ ਵੇਚੋ ਦਸ ਦਸ ਕਿਲੇ ਆ ਜਿਹੜੇ ਗਰੀਬ ਪਲੇਅਰ ਆ ਜਿਹੜੇ ਤੁਹਾਨੂੰ ਦੀਨੇ ਨਾ ਉਹਨਾਂ ਨੂੰ ਪੱਕੇ ਕਰੋ ਬਾਹਰ ਲੈ ਕੇ ਜਾਓ ਉਹਨਾਂ ਨੂੰ ਜਿਹੜੇ ਮਾੜੇ ਪਲੇਅਰ ਆ ਜੇ ਤੁਸੀਂ ਕਹਿੰਦੇ ਮਾੜੇ ਨਾ ਖੇਡ ਮਾੜੇ ਖੇਡਣ ਤਕੜੇ ਨਾ ਖੇਡਣ ਉਹ ਮਾੜੇ ਨੂੰ ਨਾਲ ਲੈ ਕੇ ਜਾਓ ਬਾਹਰ ਲੈ ਕੇ ਜਾਓ ਉਹਨਾਂ ਨੂੰ ਆ ਕਿੰਨੇ ਪਲੇਅਰ ਆ ਉਹਨਾਂ ਨੂੰ ਬਾਹਰ ਕਾਤੋਂ ਨਹੀਂ ਕੋਈ ਖੜਦਾ ਸਵਾਦ ਤਾਂ ਆਪਾਂ ਹਾਲ ਦੇ ਅਨਸਾਰੇ ਤੁਸੀਂ ਬਾਹਰ ਲਿਜਾਓ ਤਾਕੜੇ ਪਲੇਅਰ ਦੋ-ਦੋ ਤਾਕੜੇ ਲੈ ਲਓ ਦੋ-ਦੋ ਮਾੜੇ ਲੈ ਲਓ ਐ ਬਣਾਓ ਟੀਮ ਆ ਵਾ ਬਾਈ ਨੂੰ ਆਸਟ੍ਰੇਲੀਆ ਵਾਲੇ ਨੂੰ ਕਹਿਣਾ ਇੱਕ ਜਰੂਰ ਖਾਸ ਕਰਕੇ ਵਾ ਬਾਈ ਜਿੰਨਾ ਕੋ ਹੋ ਗਿਆ ਠੀਕ ਆ ਬਹੁਤ ਆ ਇਹ ਤਾਂ ਆਪੇ ਚਾਹੀਦਾ ਸਰਕਾਰਾਂ ਨੂੰ ਹੁਣ ਪੰਜਾਬ 'ਚ ਮੈਡੀਕਲ ਨਸ਼ੇ ਕਾਤੋਂ ਵਿਕਰੇ ਨੇ ਇਹਨੇ ਹੁਣ ਐਮਪੀ 'ਚ ਫੀਮ ਭੁੱਕੀ ਆਮ ਇੱਥੇ ਕਾਤੋਂ ਨਹੀਂ ਕਹਿੰਦੇ ਵੀ ਤੁਸੀਂ ਫੀਮ ਭੁੱਕੀ ਲਾ ਲਓ ਇੱਥੇ ਨਹੀਂ ਹੋ ਸਕਦੀ ਉਹ ਇੰਡੀਆ 'ਚ ਨਹੀਂ ਹੈਗਾ ਇਹ ਵੀ ਇੰਡੀਆ 'ਚ ਪੰਜਾਬ ਦਾ ਰੋਗ ਚੱਕਿਆ ਗੱਲ ਤਾਂ ਪੰਜਾਬ ਨੂੰ ਖਤਮ ਕਰਨ ਦੇ ਲੱਗੇ ਹੋਇਆ ਸੰਤ ਐਟਕ ਨਸ਼ੇ ਜੋ ਗੋਲੀ ਤੱਪਾ ਸਭ ਇੱਥੇ ਚੱਲ ਰਿਹਾ ਹੈਗਾ ਪੰਜਾਬ 'ਚ ਕੀ ਸਾਰੇ ਕੀਤੀ ਆ ਯਾਰ ਜਿਹਨੇ ਜਿਹਨੇ ਬਚਣਾ ਉਹਨੇ ਆਪਦੇ ਘਰੇ ਬਚਿਆ ਰਹਿਣਾ ਉਹਦੇ 100 ਬੱਚੇ ਆਗੇ ਵੀਰੇ ਕਿਸੇ ਨੂੰ ਕੋਈ ਨਹੀਂ ਰੋਕ ਸਕਦਾ ਜਿਹਨੇ ਮਰਨਾ ਨਾ ਉਹਨੇ ਮਰਨਾ ਹੀ ਆ ਠੀਕ ਆ ਜਿਹਦੀ ਲਿਖਤੀ ਕਿਵੇਂ ਪਰਮਾਤਮਾ ਨੇ ਠੀਕ ਆ ਮਰਦਾ ਕੋਈ ਕੀ ਕੰਮ ਕਰਕੇ ਹੁਣ ਉਹ ਜੱਸ ਗਾਗੜੇ ਵਾਲਾ ਭਾਈ ਚੱਲ ਖੇਡਿਆ ਤਕੜੀ ਕਬੱਡੀ ਖੇਡਿਆ ਲੇਟ ਮਰਿਆ ਹਨਾ ਮਰ ਗਿਆ ਉਹ ਕਬੱਡੀ ਵਾਲਾ ਉਹਨੂੰ ਕਿਵੇਂ ਨਾ ਕਿਵੇਂ ਕੁਝ ਹੋ ਗਿਆ ਮਰ ਗਿਆ ਉਹਦਾ ਕਬੱਡੀ ਵਾਲਾ ਮਰ ਗਿਆ ਕਬੱਡੀ ਵਾਲਾ ਐ ਹੋ ਗਿਆ ਬਦਨਾਮੀ ਕਰੀ ਪਈ ਆ ਕਬੱਡੀ ਦੀ ਸਾ ਤੁਸੀਂ ਨੇ ਜਿਸ ਵळा ਉਹ ਨਸ਼ਾ ਕਰਕੇ ਮਰ ਗਿਆ ਕੋਈ ਤਾਂ ਕਬੱਡੀ ਵਾਲਾ ਮਰ ਗਿਆ ਉੱਥੇ ਆਇਆ ਹੋ ਗਿਆ ਕਬੱਡੀ ਵਾਲਾ ਮਰ ਗਿਆ ਹਰੇਕ ਇੱਕ ਲਿਖਿਆ ਲਾਉਣਾ ਕਬੱਡੀ ਮੋਟਰਸਾਈਕਲ ਤੇ ਸਕੂਟਰ ਤੇ ਜੋ ਡਰੱਗੀ ਫਰਗੀ ਆ ਚੰਗਾ ਜੀ ਸਸਰੀ ਕਾਰਵਾਈ ਗਲਤੀ ਵਲਤੀ ਮਾਫ ਕਰਿਓ ਐਨੀ ਕਿ ਬੜਾ ਹਸਤੀ ਕੱਢ ਲਈ ਥੈਂਕ ਯੂ